ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਮੋਨਿਕਾ ਧਵਨ ਤੁਹਾਡੇ ਚੈਨਲ ਦੇ ਨਾਲ। ਜੈਕਟ ਤੁਸੀਂ ਦੇਖ ਰਹੇ ਹੋਵੋਗੇ, ਸਰਦੀ ਸਾਡੀ ਸਟਾਰਟ ਹੋ ਚੁੱਕੀ ਹੈ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਵਿੰਟਰ ਸ਼ਾਮ ਟਾਈਮ ਹੋ ਜਾਂਦਾ ਮੈਕਸਿਮਮ, ਜਦੋਂ ਮਤਲਬ ਲਗਭਗ ਸਾਢੇ ਚਾਰ ਪੌਣੇ ਪੰਜ ਦਾ ਟਾਈਮ ਹੁੰਦਾ, ਉਸ ਟਾਈਮ ਬਿਲਕੁਲ ਵਿੰਟਰ ਸਟਾਰਟਸ ਹੋ ਜਾਂਦਾ ਹੈ। ਮੇਰੇ ਲਈ ਤਾਂ ਵਿੰਟਰ ਸਟਾਰਟਸ ਹੋ ਜਾਂਦਾ, ਬਾਕੀਆਂ ਦਾ ਮੈਨੂੰ ਨਹੀਂ ਪਤਾ। ਤੋ ਇਸ ਲਈ ਸਪੈਸ਼ਲ ਮੈਂ ਜੈਕਟ ਅੱਜ ਨਿਕਾਲ ਕੇ ਤੇ ਮਤਲਬ ਕਵਰ ਕੀਤਾ ਤਾਂ ਕਿ ਠੰਡ ਤੋਂ ਹਲਕਾ ਹਲਕਾ ਸੁਰੱਖਿਅਤ ਰਹਿਣ ਲਈ। ਸੋ ਹਾਂਜੀ, ਪਰਿਵਾਰ, ਫੇਸਬੁੱਕ ਫੈਮਿਲੀ ਸਭ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤੀਆਂ ਵਿੱਚ ਰੱਖੇ। ਸੋ ਚੈਨਲ ਨੂੰ ਬਹੁਤ ਜ਼ਿਆਦਾ ਸਪੋਰਟਸ ਦੀ ਜ਼ਰੂਰਤ ਹੈ, ਜੋ ਕਿ ਤੁਹਾਨੂੰ ਵੀ ਪਤਾ ਹੋਏਗਾ ਕਿ ਮੋਨਿਕਾ ਦਾ ਚੈਨਲ ਜਿਹੜਾ ਬਹੁਤ ਜ਼ਰੂਰੀ ਹੈ ਇਸ ਨੂੰ ਤੁਹਾਡੇ ਸਪੋਰਟ ਦੀ। ਤੇ ਕੋਸ਼ਿਸ਼ ਕਰੋ ਕਿ ਮੇਰਾ YouTube the page and Facebook ਦੇ ਪੇਜ ਨੂੰ ਉਸ ਤੋਂ ਵੀ ਜ਼ਿਆਦਾ ਸਪੋਰਟਸ ਕਰੋ, ਔਰ ਤੁਹਾਡੀ ਇੱਕ ਹਲਕੀ ਜਿਹੀ ਵਾਚ ਮੇਰੇ ਲਈ ਬਹੁਤ ਜ਼ਿਆਦਾ ਮਹੱਤਵ ਹੋ ਸਕਦੀ ਹੈ। ਹਾਂਜੀ, ਔਰ ਮੈਸੇਂਜਰ ਦੇ ਉੱਤੇ ਮੈਨੂੰ ਮੈਸੇਜ ਆ ਰਹੇ ਨੇ। ਤੁਸੀਂ ਕਹਿਣਾ ਮੈਮ ਨੂੰ ਹਮੇਸ਼ਾ ਮੈਸੇਂਜਰ ਤੇ ਮੈਸੇਜ ਕਿਉਂ ਆਉਂਦੇ ਨੇ, ਚੱਕਰ ਕੀ ਹੈ, ਪਬਲਿਕ ਪਲੇਸ ਵਿੱਚ ਮੈਸੇਜ ਕਿਉਂ ਨਹੀਂ ਆਉਂਦੇ? ਤਾਂ ਤੁਹਾਨੂੰ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਜੀ, ਕੁਛ ਇਸ ਤਰ੍ਹਾਂ ਦੇ ਸਵਾਲ ਹੁੰਦੇ ਨੇ, ਸਮਝਦਾਰ ਲੋਕ ਜਿਹੜੇ ਹੁੰਦੇ ਨੇ ਉਹ ਮਤਲਬ ਸੈਪਰੇਟ ਮੈਸੇਜ ਦਾ ਰਿਪਲਾਈ ਦੇਣਾ ਜ਼ਰੂਰੀ ਸਮਝਦੇ ਨੇ, ਤੇ ਕੁਛ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਜਿਹੜਾ ਪਬਲਿਕ ਪਲੇਸ 'ਚ ਸ਼ਰੇਆਮ ਗੱਲ ਕਰ ਦਿੰਦੇ ਨੇ। ਤੋ ਮੈਨੂੰ ਕਿਸੇ ਨੇ ਕਿਹਾ ਕਿ ਉਹ ਜੋ ਤੁਸੀਂ ਲੈਪਟਾਪ ਨੂੰ ਲੈ ਕੇ ਇੱਕ ਤੋਹਫੇ ਦੀ ਫੋਟੋ ਡਾਲੀ ਹੈ, ਇਹ ਉਹ ਲੈਪਟਾਪ ਕਿਸ ਨੇ ਤੁਹਾਨੂੰ ਦਿੱਤਾ ਹੈ? ਤੇ ਮੈਂ ਤੁਹਾਨੂੰ ਦੱਸ ਦੇਵਾਂ ਜੀ ਤੁਹਾਡੀ ਜਾਣਕਾਰੀ ਲਈ ਕਿ ਲੈਪਟਾਪ ਦੀਪਾਵਲੀ ਦਾ ਸਾਨੂੰ ਤੋਹਫਾ ਮਿਲਿਆ ਹੈ। ਸੋ ਜਿਹੜਾ ਤੋਹਫਾ ਮਿਲਿਆ ਹੈ ਉਹ ਵੀ ਸਾਡੇ ਖਾਸ ਧਵਨ ਫੈਮਲੀਆਂ ਚੋਂ ਹੈਗੇ ਨੇ, ਤੇ ਜਿਨ੍ਹਾਂ ਨੇ ਸਾਨੂੰ ਮਤਲਬ ਤੋਹਫਾ ਦਿੱਤਾ ਉਹ ਲੈਪਟਾਪ ਦਾ। ਤੇ ਲੈਪਟਾਪ ਜਿਹੜਾ ਕਿ ਮੈਂ ਕਦੇ ਜ਼ਰੂਰੀ ਨਹੀਂ ਸਮਝਿਆ ਜ਼ਰੂਰੀ ਵੀ ਕਿ ਮਤਲਬ ਲੈਪਟਾਪ ਨੂੰ ਚਲਾਉਣਾ ਜਾਂ ਉਹਦੇ ਬਾਰੇ ਜਾਣਕਾਰੀ ਪ੍ਰਾਪਤ ਕਰਨਾ। ਸੋ ਜਦੋਂ ਦਾ ਲੈਪਟਾਪ ਆਇਆ ਮੈਂ ਜ਼ਰੂਰੀ ਨਹੀਂ ਸਮਝਿਆ ਉਹਨੂੰ ਚੈੱਕ ਕਰਨਾ ਵੀ। ਤੇ ਬੇਟੀ ਔਰ ਮੇਰਾ ਬੇਟਾ, ਉਹ ਮੈਕਸਿਮਮ ਤੁਹਾਨੂੰ ਪਤਾ ਅੱਜ ਕੱਲ੍ਹ ਬੱਚੇ ਸਮਾਰਟ ਹੈ, ਹਰ ਇੱਕ ਚੀਜ਼ ਨੂੰ ਚਲਾ ਲੈਂਦੇ ਨੇ, ਤੇ ਉਹਨਾਂ ਨੇ ਮੈਨੂੰ ਦੱਸਿਆ ਸੀ ਕਿ ਮਾਮ ਇਸ ਤਰ੍ਹਾਂ ਵਗੈਰਾ ਚੱਲਦਾ ਹੈਗਾ। ਤੇ ਵਾਕਈ ਸੀਰੀਅਸਲੀ ਕਲੈਰਿਟੀ ਬਹੁਤ ਅੱਛੀ ਹੈ, ਸਿੰਗਿੰਗਸ ਵਗੈਰਾ ਚੱਲਦੀਆਂ, ਵੀਡੀਓਜ਼ ਚੱਲਦੀਆਂ ਨੇ ਤੇ ਬਹੁਤ ਅੱਛਾ। ਤੇ ਕੋਸ਼ਿਸ਼ ਮੈਂ ਆਪਣੀ ਕੀਤੀ ਕਿ ਹੰਡਰਡ ਟੂ ਹੰਡਰਡ ਮੈਂ ਆਪਣੇ ਲੈਪਟਾਪ ਦੇ ਵਿੱਚ ਜਿਹੜਾ ਕਿ ਆਪਣੇ ਚੈਨਲ ਨੂੰ ਉਹਦੇ ਵਿੱਚ ਹੀ ਮਤਲਬ ਫੀਡ ਕਰ ਲਵਾਂ, ਤੇ ਉਹ ਵੀ ਮੈਂ ਕੰਮ ਜਿਹੜਾ ਕਿ ਰਾਤ ਟਾਈਮ ਕਰ ਰਹੀ ਸੀ, ਤੇ ਸੋਚਿਆ ਕਿ ਚਲੋ ਆਪਣੇ ਫੇਸਬੁੱਕ ਫੈਮਿਲੀ ਨੂੰ ਦਿਖਾਉਂਦੇ ਹਾਂ ਹਲਕਾ ਜਿਹਾ ਤੋਹਫਾ ਜਿਹੜਾ ਕਿ ਦੀਵਾਲੀ ਗਿਫਟ ਲਈ ਆਇਆ ਗਿਆ ਹੈ। ਸੋ ਹਾਂਜੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਕੋਸ਼ਿਸ਼ ਮੇਰੀ ਰਹਿੰਦੀ ਹੈ ਹਮੇਸ਼ਾ ਦੀ ਤਰ੍ਹਾਂ ਕਿ ਆਪਣਾ ਵੀਡੀਓਸ ਜਿਹੜਾ ਟਾਈਮ ਤੋਂ ਪਹਿਲਾਂ ਡਾਲ ਲਿਆ ਕਰਾਂ, ਬਟ ਨਹੀਂ ਡਾਲ ਪਾਉਂਦੀ ਕਿਉਂਕਿ ਥੋੜ੍ਹਾ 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 ਕੰਮ ਕਰਦੇ ਕਰਦੇ ਬਹੁਤ ਸਾਰਾ ਕੰਮ ਹੋ ਜਾਂਦਾ, ਜਿਸ ਕਾਰਨ ਕੋਸ਼ਿਸ਼ ਮੇਰੀ ਨਾਕਾਮ ਹੋ ਜਾਂਦੀ ਹੈ ਤੇ ਗੜਬੜ ਹੋ ਜਾਂਦੀ ਹੈ। ਤੇ ਅੱਜ ਦਾ ਮੇਰਾ ਵੀਡੀਓ ਜਿਹੜਾ ਕਿ ਮਾਰਨਿੰਗ ਟਾਈਮ ਦਾ ਨਹੀਂ ਆਇਆ, ਤੇ ਆਫਟਰਨੂਨ ਤੋਂ ਬਾਅਦ ਵੈਸੇ ਈਵਨਿੰਗ ਟਾਈਮ ਹੋ ਚੁੱਕਿਆ ਹੁਣ ਤਾਂ ਵੈਸੇ ਵੀ ਮੈਕਸਿਮਮ ਪੌਣੇ ਛੇ, ਛੇ ਦਾ ਟਾਈਮ ਹੋ ਚੁੱਕਿਆ ਹੋਇਆ ਹੈ ਤੇ ਸੋਚਿਆ ਚਲੋ ਲੈਪਟਾਪ ਦੇ ਬਾਰੇ ਜਿਹੜਾ ਮੈਸੇਜ ਦਾ ਰਿਪਲਾਈ ਦੇਣਾ ਉਹ ਜ਼ਰੂਰੀ ਮੈਂ ਸਮਝਿਆ ਤੇ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਕਿ ਲੈਪਟਾਪ ਦੇ ਬਾਰੇ ਗੱਲਬਾਤ ਕਲੀਅਰ ਕੀਤੀ ਹੈ। ਔਰ ਬਾਕੀ ਬੋਲਣ ਨੂੰ ਤਾਂ ਬਹੁਤ ਕੁਛ ਹੈ, ਬਟ ਮੈਂ ਤੁਹਾਡਾ ਸਮਾਂ ਜ਼ਿਆਦਾ ਨਹੀਂ ਲਵਾਂਗੀ ਅੱਜ ਵੀਡੀਓ ਦਾ, ਤੇ ਕਿਉਂਕਿ ਵੀਡੀਓ ਬਣਾਉਣ ਦਾ ਵੀ ਮੇਰਾ ਕੋਈ ਪਲਾਨ ਨਹੀਂ ਸੀ, ਕਿਉਂਕਿ ਪਲਾਨ ਹੋਵੇ ਤਾਂ ਸਾਰਾ ਦਿਨ 'ਚ ਭਾਵੇਂ ਦੋ ਵੀਡੀਓਜ਼ ਪੈ ਜਾਣ, ਪਲਾਨ ਨਾ ਹੋਵੇ ਤੇ ਕੋਈ ਵੀ ਵੀਡੀਓਜ਼ ਨਹੀਂ ਪੈਂਦੀ। ਸੋ ਇਸ ਲਈ ਮੈਂ ਸਿਰਫ ਜਸਟ ਲੈਪਟਾਪ ਦੇ ਬਾਰੇ ਮੈਸੇਜ ਦਾ ਜਿਹੜਾ ਕਿ ਰਿਪਲਾਈ ਦੇਣਾ ਜ਼ਰੂਰੀ ਸਮਝਿਆ ਆਲ ਪਬਲਿਕ ਦੇ ਵਿੱਚ, ਤੇ ਸੋਚਿਆ ਚਲੋ ਮੈਂ ਪਰਿਵਾਰ ਫੇਸਬੁੱਕ ਫੈਮਿਲੀ ਨਾਲ ਜਿਹੜਾ ਕਿ ਕਲੀਅਰ ਟੀ ਕਲੀਅਰ ਗੱਲ ਕਰ ਲੈਂਦੀ। ਬਾਕੀ ਤੁਸੀਂ ਆਪਣੇ ਘਰ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਵਧੀਆ ਰਹੋ। ਮੌਸਮ ਚੇਂਜ ਹੋ ਰਿਹਾ ਬਹੁਤ ਜ਼ਿਆਦਾ, ਤੇ ਕੋਸ਼ਿਸ਼ ਕਰੋ ਆਪਣੇ ਆਪ ਨੂੰ ਪਹਿਲਾਂ ਹੀ ਕਵਰ ਕਰ ਲਵੋ, ਕਿਉਂਕਿ ਬਾਅਦ ਵਿੱਚ ਜੋ ਗੜਬੜ ਹੋ ਜਾਣੀ ਉਹ ਜ਼ਿਆਦਾ ਕੰਮ ਖਰਾਬ ਕਰਦੀ ਹੈ। ਤੇ ਬੈਸਟ ਆਫ ਬੈਸਟ ਇਹੀ ਹੈ ਕਿ ਜਿੰਨਾ ਹੋ ਸਕੇ ਆਪਣੇ ਆਪ ਨੂੰ ਪਹਿਲਾਂ ਹੀ ਸੇਫ ਰੱਖੋ, ਵਧੀਆ ਰੱਖੋ ਤੇ ਪਰਿਵਾਰ 'ਚ ਖੁਸ਼ ਰਹੋ। ਟੇਕ ਕੇਅਰ, ਬਾਏ ਬਾਏ ਜੀ।